ਅਗਲੀ ਖਬਰ ਜਿਹੜੀ ਆ ਉਹ ਟਰੱਕਾਂ ਵਾਲਿਆਂ ਨਾਲ ਰਿਲੇਟਡ ਆ। ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਪ੍ਰਾਈਡ ਗਰੁੱਪ ਵਾਲੇ ਆ ਉਹ ਨਿਊਜ਼ ਦੇ ਵਿੱਚ ਹੈਗੇ ਆ। ਅੱਜ ਫਰੇਟ ਵੇਵਸ ਨੇ ਇੱਕ ਵਾਰੀ ਫੇਰ ਨਿਊਜ਼ ਛਾਪੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਪ੍ਰਾਈਡ ਗਰੁੱਪ ਦੇ ਬੰਦ ਹੋਣ ਤੋਂ ਬਾਅਦ ਜਿਹੜੇ ਫਰੇਟ ਦੇ ਰੇਟਸ ਆ ਤੇ ਡਰਾਈਵਰ ਮਾਰਕੀਟ ਨੂੰ ਇਹ ਕਾਫੀ ਜ਼ਿਆਦਾ ਅਫੈਕਟ ਕਰੂਗੀ। ਕੈਨੇਡਾ ਦਾ ਸਭ ਤੋਂ ਵੱਡਾ ਟਰੱਕਿੰਗ ਜਾਇੰਟ ਜੋ ਪ੍ਰਾਈਡ ਗਰੁੱਪ ਆ, ਉਹ ਉਹਦੇ Operation ਬੰਦ ਹੋ ਗਏ ਹੈਗੇ ਆ, ਕਿਉਂਕਿ ਛਪੰਜਾ ਮਿਲੀਅਨ ਡਾਲਰ ਦੀ ਜਿਹੜੀ ਉਹਨਾਂ ਦੀ ਪਲਾਨ ਸੀਗੀ ਉਹ ਨਹੀਂ ਪਾਸ ਹੋ ਸਕੀ, ਉਹਨੂੰ ਡਿਸਮਿਸ ਕਰ ਦਿੱਤਾ। ਤੇ ਲਿਕੁਇਡੇਸ਼ਨ ਦੀ ਜਿਹੜੀ ਸੀਗੀ, Pride Group one of the Canada's largest trucking ਤੇ ਲੀਜ਼ਿੰਗ ਕੰਪਨੀ ਸੀ। ਇਹਨਾਂ ਨੇ ਬੈਂਕਰਪਸੀ ਫਾਈਲ ਕੀਤੀ ਸੀ ਮਾਰਚ ਅਠਾਈ ਨੂੰ, ਜਿਹਦੇ ਵਿੱਚ ਛੇ ਸੌ ਸੈਂਤੀ ਮਿਲੀਅਨ ਡਾਲਰ ਇਹਨਾਂ ਨੇ ਦੇਣਾ ਸੀਗਾ। ਸਟੇਕ ਹੋਲਡਰਸ ਜਿਹੜੇ ਆ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਛਪੰਜਾ ਮਿਲੀਅਨ ਡਾਲਰ ਦੀ ਜਿਹੜੀ ਬਿਡ ਸੀਗੀ ਜੌਲ ਫੈਮਿਲੀ ਉਹਨੂੰ ਉਹਨੂੰ ਜਿਹੜਾ ਆ ਡਿਸਮਿਸ ਕਰ ਦਿੱਤਾ ਸੀ। ਤੇ ਵੀਰਵਾਰ ਨੂੰ ਕੋਰਟ ਨੇ ਇਹ ਜਿਹੜੇ ਆਰਡਰ ਕਰ ਦਿੱਤੇ ਸੀ ਡਾਕੂਮੈਂਟਸ, ਜਿਹਦੇ ਵਿੱਚ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਪ੍ਰਾਈਡ ਗਰੁੱਪ ਦੇ Operation ਤੇ ਐਸੈਟਸ ਜਿਹੜੇ ਆ ਉਹਨਾਂ ਨੂੰ ਬ੍ਰੇਕ ਕਰ ਦਿੱਤਾ ਜਾਊਗਾ ਤੇ ਕ੍ਰੈਡੀਟਰਸ ਜਿਹੜੇ ਆ, ਜਿਨ੍ਹਾਂ ਨੂੰ ਪੈਸੇ ਦੇਣ ਵਾਲੇ ਹੈਗੇ ਆ, ਉਹਨਾਂ ਨੂੰ ਪੈਸੇ ਦਿੱਤੇ ਜਾਣਗੇ। ਅਰਨਸਟ ਐਂਡ ਯੰਗ, ਇਹ ਸਭ ਤੋਂ ਵੱਡੀ ਜਿਹੜੀ ਅਕਾਊਂਟਿੰਗ ਫਰਮ ਹੈਗੀ ਆ, ਉਹਨਾਂ ਨੇ ਆਪਣਾ ਜਿਹੜਾ ਆ ਵਿਊ ਪੁਆਇੰਟ ਦਿੱਤਾ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੀ ਰੀਸਟਰਕਚਰਿੰਗ ਆ ਇਸ ਕੰਪਨੀ ਦੀ ਉਹ ਫੀਜ਼ੀਬਲ ਨਹੀਂ ਹੈਗੀ। ਪ੍ਰਾਈਡ ਗਰੁੱਪ ਦੇ ਕੋਲ ਇੱਕ ਟਾਈਮ ਦੇ ਉੱਤੇ ਵੀਹ ਹਜ਼ਾਰ ਦੇ ਕਰੀਬ ਟਰੱਕ ਉਹ ਕੰਟਰੋਲ ਕਰਦੇ ਸੀ ਕੈਨੇਡਾ ਤੇ ਯੂ ਐਸ ਏ ਦੇ ਵਿੱਚ। P M T C, Private Motor Truck Council of Canada, ਕਹਿੰਦੇ ਆ ਵੀ ਉਹ ਪ੍ਰਾਈਵੇਟ ਫਲੀਟ ਆਪਰੇਟਰਸ ਨੂੰ ਪੂਰੇ ਕੈਨੇਡਾ ਦੇ ਉੱਤੇ ਵਾਚ ਕਰਦਾ ਹੈਗਾ। ਪ੍ਰਾਈਡ ਗਰੁੱਪ ਨੂੰ ਫਾਊਂਡ ਕੀਤਾ ਸੀ ਸੈਮ ਜੌਲ ਸੀ ਈ ਓ ਤੇ ਉਹਨਾਂ ਦੇ ਬ੍ਰਦਰ ਜਸਵੀਰ ਜੌਲ ਨੇ ਦੋ ਹਜ਼ਾਰ ਦਸ ਦੇ ਵਿੱਚ। ਮਿਸੀਸਾਗਾ ਅੰਟਾਰੀਓ ਬੇਸਡ ਜਿਹੜੀ ਕੰਪਨੀ ਹੈ, ਇਹਦੀਆਂ ਪੰਜਾਹ ਤੋਂ ਵੱਧ ਲੋਕੇਸ਼ਨਸ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਆ ਵੀ ਵੀਹ ਹਜ਼ਾਰ ਤੋਂ ਵੱਧ ਟਰੱਕ ਤੇ ਟ੍ਰੇਲਰ ਹੈਗੇ ਆ। ਮਾਰਚ ਮਹੀਨੇ ਦੇ ਵਿੱਚ ਮਿਸ਼ੀਬਿਸ਼ੀ ਐਚ ਸੀ ਕੈਪੀਟਲ ਨੇ ਜਿਹੜਾ ਲਾਸੂਟ ਫਾਈਲ ਕੀਤਾ ਸੀ ਵੀ ਸੌ ਮਿਲੀਅਨ ਡਾਲਰ ਉਹਨਾਂ ਨੇ ਸਾਡਾ ਦੇਣਾ ਹੈਗਾ, ਜਿਹਦੇ ਉੱਤੇ ਉਹ ਡਿਫਾਲਟ ਕਰ ਗਏ ਹੈਗੇ ਆ। ਜਿਹੜੇ ਸੈਮ ਜੌਲ ਗਰੁੱਪ ਆ, ਇਹ ਕਹਿੰਦੇ ਵੀ ਕੋਵਿਡ ਦੇ ਦੌਰਾਨ ਜਿਹੜੇ ਰੇਟਸ ਅੱਛੇ ਸੀ ਉਸ ਟਾਈਮ ਦੇ ਉੱਤੇ ਇਹ ਬਹੁਤ ਜ਼ਿਆਦਾ ਜਿਹੜੇ ਆ ਐਕਸਪੈਂਡ ਹੋਏ ਹੈਗੇ ਆ। ਮਿਸ਼ੀਬਿਸ਼ੀ ਕੈਪੀਟਲ ਤੋਂ ਬਾਅਦ ਵੀਹ ਤੋਂ ਵੱਧ ਜਿਹੜੇ ਲੈਂਡਰਸ ਆ ਉਹਨਾਂ ਨੇ ਪ੍ਰਾਈਡ ਗਰੁੱਪ ਦੇ ਅਗੇਂਸਟ ਛੇ ਸੌ ਸੈਂਤੀ ਮਿਲੀਅਨ ਡਾਲਰ ਦਾ ਕਰਜ਼ੇ ਦਾ ਜਿਹੜਾ ਕਲੇਮ ਆ ਉਹ ਫਾਈਲ ਕੀਤਾ ਸੀ, ਜਿਸ 'ਚ ਵੱਖ-ਵੱਖ ਕੰਪਨੀਆਂ ਆਪਾਂ ਪਿਛਲੇ ਦਿਨਾਂ 'ਚ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ। ਪ੍ਰਾਈਡ ਗਰੁੱਪ ਦੇ ਕੋਲ ਹੁਣ ਦਸ ਸੌ ਅਠਾਹਠ ਟਰੱਕ ਆ, ਅੱਸੀ ਪਰਸੈਂਟ ਲੋਡ ਜਿਹੜੇ ਆ ਉਹਨਾਂ ਕੋਲ ਪੈਰਿਸ਼ੇਬਲ ਪ੍ਰੋਡਕਟਸ ਦੇ ਹੈਗੇ ਆ, ਕੋਰਟ ਡਾਕੂਮੈਂਟਸ ਇਹ ਦੱਸਿਆ ਆ, ਤੇ ਨੌ ਸੌ ਦੇ ਕਰੀਬ EMPLOYEES ਤੇ ਕੰਟਰੈਕਟਰ ਜਿਹੜੇ ਆ ਹਜੇ ਵੀ ਉਹਨਾਂ ਦੇ ਪੇਰੋਲ ਦੇ ਉੱਤੇ ਹੈਗੇ ਆ।
ਤੇ ਤੀਹ ਮਿਲੀਅਨ ਡਾਲਰ ਦੀ ਡੈਪਟ ਉਹਨਾਂ ਦੀ ਆਲਰੇਡੀ ਹੈਗੀ ਆ। ਤੇ ਕਹਿੰਦੇ ਪਈ ਜਿਹੜੇ ਡਰਾਈਵਰਸ ਆ, ਉਹ ਹੁਣ ਜੌਬ ਲੂਜ਼ ਕਰ ਜਾਣਗੇ। ਹੋਪਫੁਲੀ ਕਹਿੰਦੇ ਵੀ ਕਿਸੇ ਗੁੱਡ ਕੰਪਨੀ ਦੇ ਵਿੱਚ ਉਹਨਾਂ ਨੂੰ ਜਿਹੜੀ ਜੌਬ ਆ ਉਹ ਮਿਲ ਜਾਏ, ਪਰ ਇਹਦੇ ਨਾਲ ਜਿਹੜੇ ਟੋਟਲੀ ਆਪਰੇਸ਼ਨ ਬੰਦ ਹੋ ਜਾਊਗਾ, ਫਰੇਟ ਦੇ ਜਿਹੜੇ ਰੇਟਸ ਆ ਉਹਨਾਂ ਦੇ ਉੱਤੇ ਤੇ ਡਰਾਈਵਰ ਮਾਰਕੀਟ ਦੇ ਉੱਤੇ ਫਰਕ ਪਊਗਾ। ਇਹ ਅੱਜ ਫਰੇਟ ਵੇਵਸ ਨੇ ਆਰਟੀਕਲ ਛਾਪਿਆ।
ਬੀਤੇ ਦਿਨਾਂ 'ਚ ਦਾ ਗਲੋਬ ਐਂਡ ਮੇਲ ਨੇ ਛਾਪਿਆ ਸੀਗਾ ਵੀ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਦੀ ਜਿਹੜੀ ਰੀਸਟਰਕਚਰਿੰਗ ਪਲਾਨ ਆ, ਉਹ ਇਹਨਾਂ ਦੇ ਫੇਲ ਹੋ ਗਈ ਸੀ। ਸੋ ਇਹਨਾਂ ਨੇ ਬਾਈਬੈਕ ਕਰਨ ਦੀ ਕੋਸ਼ਿਸ਼ ਕੀਤੀ ਕੰਪਨੀ ਨੂੰ ਛਪੰਜਾ ਮਿਲੀਅਨ 'ਚ, ਪਰ ਦੇਣਦਾਰੀਆਂ ਬਹੁਤੀਆਂ ਹੋਣ ਕਰਕੇ ਰੀਸਟਰਕਚਰਿੰਗ ਆ ਉਹ ਕਿਸੇ ਸਿਰੇ ਨਹੀਂ ਲੱਗ ਸਕੀ ਤੇ ਕਹਿੰਦੇ ਵੀ ਉਸ ਨੂੰ ਵਾਈਂਡ ਡਾਊਨ ਹੁਣ ਕਰਨਾ ਪਊਗਾ ਕੰਪਨੀ ਨੂੰ ਤੇ ਐਸੈਟਸ ਜਿਹੜੇ ਆ ਇਸ ਦੇ ਵੇਚਣੇ ਪੈ ਸਕਦੇ। ਇਸ ਤੋਂ ਪਹਿਲਾਂ ਯੈਲੋ ਕੰਪਨੀ ਇੱਕ ਬਹੁਤ ਵੱਡੀ ਕੰਪਨੀ ਸੀ ਅਮਰੀਕਾ ਦੀ, ਉਹ ਵੀ ਇਸੇ ਤਰੀਕੇ ਦੇ ਨਾਲ ਉਹ ਉਹ ਵੀ ਬੰਦ ਹੋਈ ਸੀ। ਇਹ ਪਹਿਲੀ ਕੰਪਨੀ ਨਹੀਂ ਆ, ਇਹ ਅਖੀਰਲੀ ਨਹੀਂ ਆ। Trucking ਦੇ ਵਿੱਚ ਜੋ ਬਲੱਡ ਬਾਥ ਚੱਲਦਾ ਆਇਆ ਆ ਪਿਛਲੇ ਦੋ ਸਾਲਾਂ ਦੇ ਵਿੱਚ, ਜੋ ਆਪਾਂ ਦੇਖਿਆ ਵੀ ਹੁਣ ਹਾਲਾਤ ਕੋਈ ਬਾਹਲੇ ਚੰਗੇ ਨਹੀਂ ਆ, ਉਹਦੇ ਕਰਕੇ ਕਈ ਨਵੀਆਂ ਤੇ ਕਈ ਪੁਰਾਣੀਆਂ ਕੰਪਨੀਆਂ ਆ, ਉਹਨਾਂ ਦਾ ਕੰਮ ਜਿਹੜਾ ਆ ਉਹ ਹਿਸਾਬ ਦੇ ਨਾਲ ਬੰਦ ਹੋ ਚੁੱਕਾ ਆ ਤੇ ਉਹਨਾਂ ਨੂੰ ਬੈਂਕਰਪਸੀਆਂ ਜਿਹੜੀਆਂ ਉਹ ਕਰਨੀਆਂ ਪਈਆਂ ਆ। ਸੋ ਹੁਣ ਦੇਖੋ ਅੱਗੇ ਇਸ ਦੇ ਵਿੱਚ ਕੀ ਬਣਦਾ ਆ, ਪਰ ਹਾਲ ਦੀ ਘੜੀ ਜਿਹੜੇ ਜੌਹਲ ਬ੍ਰਦਰਜ਼ ਆ, ਜਿਨ੍ਹਾਂ ਨੇ ਇਹ ਕੰਪਨੀ ਸ਼ੁਰੂ ਕੀਤੀ ਸੀ, ਉਹਨਾਂ ਦੇ ਲਈ ਇਹ ਬਾਹਲੀ ਜਿਹੜੀ ਆ ਗੁੱਡ ਖਬਰ ਨਹੀਂ ਆ ਓਵਰਆਲ, ਵੀ ਇਹਨਾਂ ਨੂੰ ਹੁਣ ਆਪਣੇ ਜਿਹੜੇ ਕਾਫੀ ਹੱਦ ਤੱਕ ਕੰਮਕਾਜ ਆ ਉਹਨਾਂ ਨੂੰ ਸਮੇਟਣਾ ਜਿਹੜਾ ਉਹ ਪੈ ਸਕਦਾ ਆ। ਹਾਂ, ਚੱਲਦਾ ਰੱਖਣਗੇ, ਹੋ ਸਕਦਾ ਨਵੇਂ ਨਾਮ 'ਚ, ਹੋ ਸਕਦਾ ਇਸੇ ਨਾਂ ਦੇ ਵਿੱਚ ਥੋੜੇ ਕੰਮ ਦੇ ਨਾਲ, ਜਿੱਦਾਂ ਤੁਸੀਂ ਆਲਰੇਡੀ ਦੱਸ ਰਹੇ ਆ ਵੀ ਉਹ ਉਹ ਜਿਹੜਾ ਚਲਾਉਣਗੇ, ਪਰ ਕਾਫੀ ਵੱਡਾ ਜਿਹੜਾ ਇੱਕ ਕੰਮ ਸੀਗਾ ਉਹ ਹੁਣ ਛੋਟਾ ਜਿਹਾ ਉਸ ਦੇ ਮੁਤਾਬਕ ਜਿਹੜਾ ਉਹ ਰਹਿ ਗਿਆ।